ਆਪਾਂ ਐਨੀ ਗੱਲ ਕਹੀ
ਵੀਰ ਜੀ, ਕਿਹਦੇ ਸਾਈਨ ਹੋਏ ਆ? ਉਹ ਫਾਰਮ ਤਾਂ ਤੁਹਾਡੇ ਵੱਲੋਂ ਹੀ ਭਰ ਕੇ ਗਿਆ ਹੋਣਾ ਉਹਦੇ ਕੋਲ ਅਫਸਰ ਕੋਲ।
ਕਹਿੰਦੇ ਉਹ ਆਪਣੇ, ਅਸੀਂ ਵੀ ਤਾਂ ਆਪਣੇ ਹੀ ਆ। ਨਹੀਂ, ਉੱਥੇ ਉੱਧਰ ਕਹਿੰਦੇ ਉਹ ਆਪਣੇ ਆ, ਮੈਂ ਕਿਹਾ ਅਸੀਂ ਵੀ ਆਪਣੇ
ਸਾਰੇ ਆਪਣੇ ਆ ਵੀਰ ਜੀ, ਸਾਡਾ ਇੱਥੇ ਕਿਸੇ ਨੇ ਨਹੀਂ ਹੈਗਾ।
ਮੈਂ ਉਹੀ ਕਹਿੰਦਾ ਭਾਜੀ, ਆਪਾਂ ਵੀ ਆਪਣੇ। ਭਾਜੀ, ਤੁਸੀਂ ਉੱਧਰ ਹੱਥ ਕਰਕੇ ਕਹਿੰਦੇ ਉਹ ਆਪਣੇ ਆ। ਹੋਰ ਗੱਲ ਨਾ ਕਰੋ ਨਾ ਭਾਜੀ।
ਉਹ ਬਸ ਭਰਾ, ਬਸ ਲਾਇਸੈਂਸ ਦਾ ਤੇ ਉਹਦਾ ਵੀ ਸਾਰਾ ਕੰਫਰਮ ਕਰ ਲਓ। ਹਾਂ, ਤੁਸੀਂ ਆਪਣਾ ਕਾਰਵਾਈ ਕੀ ਆ, ਉਹ ਤੁਸੀਂ ਕਰੋ।
ਭਾਜੀ।
ਸੇਵਾ ਸਰਜਨ ਦਫ਼ਤਰ ਚੱਲਿਓ।
ਹਾਂ, ਸਵੇਰੇ।
ਹਾਂ, ਮੈਨੂੰ ਫੋਟੋ ਭੇਜੋ, ਨਾਮ ਉਸਦਾ ਭੇਜ
ਫੋਨ ਕਰੀਏ। ਕਰੋ ਜੀ, 3 ਨੰਬਰ ਫੋਨ ਤੇ ਤੁਸੀਂ ਕਰ ਦਿਓ। ਹਾਂਜੀ, ਕਿੱਥੇ?
ਸਾਡੇ ਮੂਹਰੇ ਇਹ ਨਾ ਜੀ, ਫਿਰ ਸਾਡੀ ਵੀ ਇੱਕ ਬੇਨਤੀ ਸੁਣੋ, ਇਹਨੂੰ ਪ੍ਰੋਪਰ ਸੀਲ ਕਰਕੇ ਕੰਸਟਰਕਸ਼ਨ ਬੰਦ ਕਰੋ। ਫਿਰ ਉਹ ਇਧਰੋਂ ਹੈ ਜੀ, ਨਹੀਂ ਮਤਲਬ ਹਾਂਜੀ ਹਾਂਜੀ, ਸਟੇ ਦਾ ਮਤਲਬ ਤਾਂ ਇਹੀ ਹੁੰਦਾ ਨਾ ਕਿ ਕੰਮ ਰੁਕੋ।
ਮੈਂ ਜਿਹੜੀ ਗੱਲ ਕਹਿ ਰਿਹਾ,
ਕਿਹਨੂੰ ਕਿਹਾ ਸੀ? ਅੱਜ ਤੁਸੀਂ ਪਹਿਲੀ ਵਾਰ ਆਏ ਹੋ, ਪਹਿਲੀ ਵਾਰ।
ਸਾਲਾ ਅਸੀਂ ਖੋਲ੍ਹਣ ਲੱਗੇ ਭਾਜੀ, ਇਹਨੂੰ ਤਰਾਜ ਰੌਲਾ ਪਾ ਲਓ ਆ।
ਮੈਂ ਉਹ ਸਾਹਮਣੇ ਬੈਠਾ ਰੋਜ਼ ਦੇਖਦਾ, ਮੈਂ ਅੱਜ ਤੱਕ ਨਹੀਂ ਦੇਖਿਆ ਤੁਹਾਨੂੰ, ਅੱਜ ਪਹਿਲੀ ਵਾਰ ਦੇਖ ਰਿਹਾ। ਤੁਸੀਂ ਮੈਨੂੰ ਦੇਖਿਆ ਅੱਜ ਤੱਕ? ਮੈਂ ਨਹੀਂ ਦੇਖਿਆ। ਫਿਰ ਗੱਲ ਤਾਂ ਉਹੀ ਹੋ ਗਈ ਨਾ। ਜੇ ਤੁਸੀਂ ਕੰਸਟਰਕਸ਼ਨ ਕਿੰਨੀ ਦੇਰ ਦੀ ਕਰ ਰਹੇ ਹੋ? ਆ ਗਏ ਹੋਣੇ ਆ, ਉਦੋਂ ਹੀ ਗੱਲ ਕੀਤੀ ਆ।
ਮੇਰਾ ਨਾਂ ਹਰਜੀਤ ਕੌਰ।
ਅੱਛਾ, ਇਹ ਕਿਹੜੀ ਜਗ੍ਹਾ ਵਾ?
ਗਣੇਸ਼ ਨਗਰ।
ਗਣੇਸ਼ ਨਗਰ।
ਗਲੀ ਨੰਬਰ 2.5।
ਇਹ ਕੀ ਰੋਲਾ ਕੀ ਪੈ ਰਿਹਾ ਦੁਕਾਨ
ਇਹ ਦੁਕਾਨ ਮੀਟ ਦੀ ਬਣ ਰਹੀ ਹੈ ਦੁਕਾਨ, ਇਹ ਕਹਿੰਦੇ ਖੁੱਲਣੀ ਨਹੀਂ ਚਾਹੀਦੀ ਸੀ, ਰੋਲਾ ਪਾ ਦਾਂਗੇ।
ਕੀ ਦਿੱਕਤ ਕੀ ਆ ਰਹੀ ਲੋਕਾਂ ਨੂੰ?
ਪਰੇਸ਼ਾਨੀ।
ਕਿਸ ਚੀਜ਼ ਦੀ?
ਇਹ ਬਸ ਦੁਕਾਨ ਮੀਟ ਦੀ ਦੁਕਾਨ ਬਣਨੀ ਨਹੀਂ ਚਾਹੀਦੀ।
ਨਹੀਂ ਬਣਨੀ ਚਾਹੀਦੀ। ਠੀਕ। ਤੁਸੀਂ ਬੋਲੋ।
ਕ੍ਰਿਸ਼ਨਾ ਰਾਣੀ।
ਅੱਛਾ, ਕਿਹੜੀ ਜਗ੍ਹਾ ਇਹ?
ਇਹ ਗਣੇਸ਼ ਨਗਰ।
ਗਣੇਸ਼ ਨਗਰ। ਕਿਸ ਚੀਜ਼ ਦਾ ਵਿਰੋਧ ਹੋ ਰਿਹਾ ਹੈ?
ਇਹ ਮੀਟ ਦੀ ਦੁਕਾਨ ਦਾ ਅਸੀਂ ਇੱਥੇ ਨਹੀਂ ਖੋਲ੍ਹਣ ਨਹੀਂ ਦੇਣੀ।
ਕਾਰਨ ਕੀ ਹੈ?
ਕਾਰਨ ਕੀ ਹੈ, ਕੱਲ੍ਹ ਨੂੰ ਅਸੀਂ ਬੱਚਿਆਂ ਦੇ ਇੱਥੇ ਰਿਸ਼ਤੇ ਕਰਨੇ ਆ, ਸਾਨੂੰ ਦਿੱਕਤ ਹੈ।
ਦਿੱਕਤ ਹੈ।
ਹਾਂ, ਨਾਲੇ ਇੱਥੋਂ ਲੰਘਣਾ ਕਰਨਾ ਸਾਨੂੰ ਬਹੁਤ ਮੁਸ਼ਕਲ ਹੁੰਦੀ, ਸਮੈਲ ਬਹੁਤ ਆਉਂਦੀ ਹੈ।
ਤੇ ਦੁਕਾਨਦਾਰ ਕਹਿੰਦਾ ਮੈਂ ਸ਼ੀਸ਼ੇ ਲਾਵਾਂਗਾ ਕਿ
ਸ਼ੀਸ਼ੇ ਲਾਈ ਜਾਵੇ, ਇੱਥੇ ਅਸੀਂ ਇੱਥੇ ਨਹੀਂ ਖੋਲ੍ਹਣ ਦੇਣੀ।
ਨਹੀਂ ਖੋਲ੍ਹਣ।
ਇਹ ਸੰਡੇ ਨੂੰ ਇੰਨਾ ਇੱਥੇ ਰਸ਼ ਹੁੰਦਾ ਵਾ, ਅੱਗੇ ਇੰਨਾ ਰਸ਼ ਹੈ, ਇੱਥੇ ਤਾਂ ਹੋਰ ਰਸ਼ ਹੋ ਜਾਣਾ ਵਾ।
ਠੀਕ ਹੈ।
ਸਾਹਿਬ, ਕੀ ਮਾਮਲਾ ਹੋਇਆ? ਕੀ ਨਾਮ ਤੁਹਾਡਾ?
ਮੇਰਾ ਨਾਮ ਸਿਮਰਨ ਸਿੰਘ ਹੈ ਜੀ।
ਜੀ।
ਗਣੇਸ਼ ਨਗਰ ਬਾਜ਼ਾਰ 'ਚ ਖੜੇ ਆ, ਮੀਟ ਦੀ ਦੁਕਾਨ ਖੁੱਲ੍ਹ ਰਹੀ ਆ, ਉਹਦੇ ਕਰਕੇ ਮੁਹੱਲੇ ਨੂੰ ਆਬਜੈਕਸ਼ਨ ਹੈ ਕਿ ਇਹ ਦੁਕਾਨ ਨਾ ਖੁੱਲੇ।
ਜੀ ਜੀ।
ਇਹ ਸਰਕਾਰ ਨੂੰ ਸੋਚਣਾ ਚਾਹੀਦਾ ਵੈ, ਪਰਮਿਸ਼ਨਾਂ ਦੇਣੀਆਂ ਚਾਹੀਦੀਆਂ ਕਿ ਰਿਹਾਇਸ਼ੀ ਮੁਹੱਲੇ ਵਿੱਚ ਮੀਟ ਦੀ ਦੁਕਾਨਾਂ ਨਾ ਹੋਣ।
ਜੀ।
ਸਰਕਾਰ ਬਿਨਾਂ ਸੋਚੇ ਸਮਝੇ ਪਰਮਿਸ਼ਨਾਂ ਦੇ ਦਿੰਦੀ ਹੈ, ਪਬਲਿਕ ਦਾ ਡਿਸਪਿਊਟ ਹੋ ਜਾਂਦਾ। ਅੱਜ ਜਿਹੜੇ ਵੀ ਮੌਕੇ ਦੇ ਅਫਸਰ ਹੈ, ਉਹਨਾਂ ਨੂੰ ਪਹਿਲਾਂ ਜਾ ਕੇ ਮਿਲਿਆ ਜਾਏਗਾ, ਉਹਨਾਂ ਨੂੰ ਪੁੱਛਿਆ ਜਾਏਗਾ ਕਿ ਜਿਹੜੀ ਪਰਮਿਸ਼ਨ ਆ ਉਹ ਕਿੱਦਾਂ ਦਿੱਤੀ ਹੈ। ਆਫਟਰ ਆਲ ਜੇ ਦੁਕਾਨਦਾਰ ਨੂੰ ਪਰਮਿਸ਼ਨ ਮਿਲੀ ਹੈ, ਉਹਨੇ ਤਾਂ ਦੁਕਾਨ ਖੋਲ੍ਹੀ ਹੋਣੀ ਹੈ।
ਜੀ।
ਮੁਹੱਲੇ ਵਾਲਿਆਂ ਨੂੰ ਇਤਰਾਜ਼ ਹੈ ਤੇ ਘੱਟੋ ਘੱਟ ਕਿਸੇ ਨੂੰ ਕੌਨਫੀਡੈਂਸ ਲਿੱਤਾ ਹੁੰਦਾ, ਪਤਾ ਹੁੰਦਾ ਕਿ ਇੱਥੇ ਦੁਕਾਨਾਂ ਖੁੱਲ੍ਹ ਰਹੀਆਂ। ਇੱਥੇ ਪਹਿਲਾਂ ਜਿਹੜੀਆਂ ਦੁਕਾਨਾਂ ਉਹਦੇ ਤੋਂ ਵੀ ਮੁਹੱਲੇ ਵਾਲੇ ਪਰੇਸ਼ਾਨ ਹੈ। ਜਿਹੜੀ ਉਹ ਨਵੀਂ ਦੁਕਾਨ ਖੋਲ੍ਹੀ ਆ, ਉਹਦੇ ਕਰਕੇ ਹੋਰ ਦਿੱਕਤ ਆ ਰਹੀ ਹੈ। ਇਹ ਨਹੀਂ ਹੋਣਾ ਚਾਹੀਦਾ।
ਰਿਹਾਇਸ਼ੀ ਏਰੀਏ 'ਚ ਬੁੱਚੜਖਾਨੇ ਖੁੱਲ੍ਹਣਾ ਕਿਤੇ ਨਾ ਕਿਤੇ ਗਲਤ ਹੈ।
ਭਾਜੀ ਦੇਖੋ, ਮੈਂ ਉਹੀ ਆਪ ਕਹਿੰਦਾ, ਸਾਡੀ ਸਰਕਾਰ ਨਲਾਇਕ ਹੈ, ਪਤਾ ਨਹੀਂ ਕਿੱਦਾਂ ਪਰਮਿਸ਼ਨ ਦੇ ਦਿੰਦੀ ਹੈ।
ਇਹਦੇ ਨਾਲ ਬਿਮਾਰੀਆਂ ਵੀ ਫੈਲਣ ਦਾ ਇੱਕ ਡਰ ਬਣਿਆ ਰਹਿਣਾ ਏਰੀਏ 'ਚ।
ਬਿਲਕੁਲ 100% ਜੀ। ਉੱਦਾਂ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਆ, ਜਿਹੜੇ ਆ ਡੰਗਰ ਹੈ ਨਹੀਂ ਵੱਢੇ ਜਾਣਗੇ ਭਾਈ, ਤੇ ਇਹ ਤਾਂ ਹੁਣ ਸ਼ਰੇਆਮ ਤੁਹਾਡੇ ਸਾਹਮਣੇ ਹੈ ਜੋ ਕੁਛ ਹੈ।
ਜੀ। ਤੇ ਕਈ ਦੁਕਾਨਾਂ ਤੇ ਜੇ ਗੱਲ ਕਰੀਏ, ਹਲੇ ਇੱਕ ਦਿਨ ਪਹਿਲਾਂ ਹੀ 200 ਤੋਂ 250 ਦੇ ਕਰੀਬ ਦੁਕਾਨਦਾਰਾਂ ਦੇ ਜਿਹੜੇ ਚਲਾਨ ਵੀ ਮੋਟੇ ਕੀਤੇ ਗਏ ਆ।
ਦੇਖੋ, ਚਲਾਨ ਕਰਨਾ ਮੈਨੂੰ ਨਹੀਂ ਲੱਗਦਾ ਕਿ ਉਹ ਵਾਜਬ ਗੱਲ ਹੈ। ਉਹਦਾ ਕਾਰਨ ਬੜਾ ਵੱਡਾ ਹੈ, ਪਰਮਿਸ਼ਨਾਂ ਕਿੱਦਾਂ ਮਿਲਦੀਆਂ ਭਾਜੀ?
ਜੀ।
ਕੋਈ ਦੁਕਾਨ ਖੋਲ੍ਹਣ ਲਈ ਇਹਨਾਂ ਨੂੰ ਐਨਓਸੀ ਲੈਣੀ ਪੈਂਦੀ ਹੈ।
ਐਨਓਸੀ ਲਈ ਤਾਂ ਆਂਢੀ ਗੁਆਂਢੀਆਂ ਦੀ ਵੀ ਲੋੜ ਪੈਂਦੀ ਹੈ। ਬਿਲਕੁਲ।
ਬਿਲਕੁਲ ਜੀ, ਉਹੀ ਮੈਨੂੰ ਸਮਝ ਨਹੀਂ ਆਉਂਦੀ ਅਫਸਰ ਕਿੱਦਾਂ ਦੇ ਦਿੰਦੇ ਐਨਓਸੀ, ਇਹ ਨਹੀਂ ਸਮਝ ਲੱਗਦੀ। ਖੁੱਲ੍ਹਣ ਤੋਂ ਬਾਅਦ ਚਲਾਨ ਹੋ ਜਾਣਾ, ਉਹ ਤਾਂ ਖਾਨਾ ਪੂਰਤੀ ਵਾਲੀ ਗੱਲ ਹੋ ਗਈ। ਜੇ 200 ਚਲਾਨ ਵੀ ਹੋਇਆ ਤਾਂ ਖਾਨਾ ਪੂਰਤੀ ਕਰਤੀ।
ਹਾਂਜੀ ਸਰ। ਹਾਂਜੀ ਸਰ, ਵਧੀਆ ਸਰ।
ਇਹ ਖਾਨਾ ਪੂਰਤੀ ਨਹੀਂ ਹੋਣੀ ਚਾਹੀਦੀ। ਦੁਕਾਨਾਂ ਖੁੱਲ੍ਹਣ ਤੋਂ ਪਹਿਲਾਂ ਜਿਹੜੀਆਂ ਪ੍ਰੋਪਰ ਪਰਮਿਸ਼ਨ ਹੈ ਉਹ ਹੋਣੀਆਂ ਚਾਹੀਦੀਆਂ।
ਭਾਜੀ ਗਣੇਸ਼ ਨਗਰ ਰੋਡ ਤੇ ਆ ਜੀ। ਹਾਂਜੀ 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 ਹਾਂਜੀ, ਜਨਕਪੁਰੀ 4 ਨੰਬਰ ਬਾਹਰ ਆ ਜਾਓ ਬਸ।
ਰਿਹਾਇਸ਼ੀ ਇਲਾਕੇ ਦੇ ਵਿੱਚ ਇਹ ਦੁਕਾਨਾਂ ਨਾ ਹੋਵੇ ਤੇ ਬੜੀ ਚੰਗੀ ਗੱਲ ਹੈ। ਆਫਟਰ ਆਲ ਸਾਰਾ ਮੁਹੱਲਾ ਖੜਾ ਹੋਇਆ, ਮੁਹੱਲੇ ਨੂੰ ਪਰੇਸ਼ਾਨੀ ਹੈ, ਦੁਕਾਨਦਾਰ ਨੂੰ ਆਪਣੀ ਥਾਂ ਤੇ ਪਰੇਸ਼ਾਨੀ ਹੈ, ਅਗਲੇ ਨੇ ਆਪਣੇ ਪੈਸੇ ਖਰਚੇ ਹੈ, ਉਹਨੇ ਪਰਮਿਸ਼ਨ ਲਿੱਤੀ, ਸਰਕਾਰ ਨੇ ਦੇ ਦਿੱਤੀ।
ਜੀ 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 ਜੀ
ਇਹ ਕਿੱਦਾਂ ਮਿਲੀ ਪਰਮਿਸ਼ਨ, ਇਹ ਅਫਸਰਾਂ ਨੂੰ ਪੁੱਛਣਾ ਚਾਹੀਦਾ ਤੇ ਜਿਹੜੇ ਅਫਸਰ ਨੇ ਇੱਥੇ ਨਲਾਇਕੀ ਦਿਖਾਈ ਉਹਨੂੰ ਸਸਪੈਂਡ ਕਰਨਾ ਚਾਹੀਦਾ।
ਜੀ। ਕੋਈ ਮਿਲੀ ਭੁਗਤ ਨਾਲ ਕਿਤੇ ਨਾ ਕਿਤੇ ਪਰਮਿਸ਼ਨਾਂ ਦਿੱਤੀਆਂ ਜਾ ਰਹੀਆਂ ਨੇ ਸ਼ਹਿਰ 'ਚ।
ਬਿਲਕੁਲ 100% ਜੀ।
ਜਿਹੜੇ ਵੀ ਅਫਸਰ ਨੇ ਪਰਮਿਸ਼ਨ ਜੇ ਗਲਤ ਦਿੱਤੀ ਹੈ ਤੇ ਉਹਨੂੰ ਸਸਪੈਂਡ ਕੀਤਾ ਜਾਵੇ, ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਦੁਕਾਨਦਾਰ ਨੇ ਪੈਸੇ ਲਾਏ ਨੇ, ਉਹਨੂੰ ਪਰਮਿਸ਼ਨ ਦਿੱਤੀ ਗਈ ਹੈ, ਮਹੱਲੇ ਵਾਲੇ ਨੂੰ ਆਬਜੈਕਸ਼ਨ ਸੀਗੀ, ਪਰਮਿਸ਼ਨ ਮਿਲੀ ਕਿੱਦਾਂ ਹੀ ਨਹੀਂ ਪਤਾ ਲੱਗਿਆ।
ਹੋਇਆ ਵਾ, ਇੱਥੇ ਪਹੁੰਚੇ ਹੋ, ਕੀ ਮਾਮਲਾ ਕੀ ਹੈ?
ਮਾਮਲਾ ਦੁਕਾਨ ਦੇ ਵਿੱਚ ਮੀਟ ਦੀ ਦੁਕਾਨ ਖੋਲ੍ਹਣ ਦੀ ਤਿਆਰੀ ਕਰਦੇ ਸੀ ਅਗਲੇ, ਉਹ ਉਹਨਾਂ ਨੇ ਅਜੇ ਖੋਲ੍ਹੀ ਨਹੀਂ, ਕੋਈ ਕੁਛ ਨਹੀਂ ਹੋਇਆ, ਕੰਸਟਰਕਸ਼ਨ ਚੱਲਦੀ ਹੈ ਉਹਨਾਂ ਦੀ।
ਹਾਂਜੀ, ਜੀ।
ਬਾਕੀ ਅਗਲੀ
ਇਲਾਕੇ ਦੇ ਲੋਕ ਵਿਰੋਧ ਕਰ ਰਹੇ ਨੇ, ਕਹਿੰਦੇ ਮੀਟ ਦੀ ਦੁਕਾਨ ਨਹੀਂ ਖੋਲ੍ਹਣੀ ਚਾਹੀਦੀ।
ਭਾਈ ਬਾਹਰ ਬੋਰਡ ਵਗੈਰਾ ਲੱਗ ਚੁੱਕੇ ਆ। ਕੋਈ ਸਾਡੇ ਕੋਲ ਕੰਪਲੇਂਟ ਆਊਗੀ, ਅਸੀਂ ਫਿਰ ਉਸ ਹਿਸਾਬ ਨਾਲ ਕਾਰਵਾਈ ਕਰ ਲਾਂਗੇ। ਕੋਈ ਗਾਂਹ ਉਹਨਾਂ ਕੋਲ ਪਰਮਿਸ਼ਨ ਹੋਊਗੀ, ਉਹ ਦੇਖਾਂਗੇ।
ਦੋਨੋਂ ਪਾਰਟੀਆਂ ਨੂੰ ਥਾਣੇ ਬੁਲਾਇਆ?
ਉਹਨਾਂ ਨੂੰ ਬੁਲਾਇਆ।
ਠੀਕ ਹੈ।